ਨਹੀਂ, ਮੇਰੀ ਗੱਲ ਸੁਣ।
ਹਾਂ ਭੈਣੇ।
ਨੀ ਉਹ ਨੀ ਉਹ ਪਾਛੋ ਦਾ ਕੀ ਹਾਲ ਆ?
ਨੀ ਪਾਸੋਂ ਵੀ ਠੀਕ ਵਾ, ਪਾਸੋਂ ਨੀ ਘਰ ਕੱਛਣੋਂ ਛੱਡਦੀ ਕੋਈ।
ਓਏ ਹੋਏ, ਨੀ ਮੈਂ ਤਾਂ ਸੁਣਿਆ ਮੈਂ ਤਾਂ ਸੁਣਿਆ ਵਾ ਹੁਣ ਤੇ ਵਿਚਾਰੀ ਅੰਦਰ ਹੀ ਰਹਿੰਦੀ ਆ, ਠੀਕ ਠਾਕ ਜੀ ਨਹੀਂ ਆ।
ਸਾਰੀ ਦਿਹਾੜੀ ਭੈਣੇ। ਨਹੀਂ ਨਹੀਂ, ਅੰਦਰ ਅੰਦਰ ਕੱਖ ਨੀ, ਉਹ ਤੇ ਬਹਿੰਦੀ ਨੀ ਘਰ। ਉਹ ਬੜੀ ਕਦੀ ਕਦੀ ਇੱਥੇ ਵੇਖੀ ਆ ਟਪਕਣੀ ਉਹ ਕਿਸੇ ਵੇਲੇ।
ਹੂੰ ਹੂੰ, ਬਹੁਤੀ ਅੰਤਰੀ ਉੱਠੀ ਆ। ਆਹ, ਨੀ ਉਹ ਸਾਰੇ ਘਰ ਚ ਫੇਰ ਫੇਰ ਕੇ ਆਉਂਦੀ ਉਹ ਅੰਤਰਾ।
ਤੇ ਮੁੜ ਕੇ ਨਾ ਖਬਰਾਂ ਲਿਆ ਕੇ ਨਾ, ਤੂੰ ਨਾ ਕਿਸੇ ਨੂੰ ਗੱਲ ਕਰੀ।
ਹਾਂ। ਨਾ ਨਾ ਭੈਣ ਜੀ, ਮੈਂ ਕਾਹਨੂੰ ਗੱਲ ਕਰਨੀ।
ਗੱਲ ਨੀ ਕਰਨੀ ਗੱਲ ਤੇ ਤੇਰੇ ਕੋਈ ਗੱਲ ਹੀ ਹੋ ਨਾ ਕਰੀ।
ਹੂੰ, ਹਾਂ। ਆਹ ਨਹੀਂ ਨਹੀਂ, ਮੈਂ ਕਾਹਨੂੰ ਕਰਨੀ।
ਆਹੋ, ਨਹੀਂ ਬੜੀ ਅੰਤਰੀ ਬੰਦਨੀ ਚੁਗਲੀਆਂ ਇੰਨੀਆਂ ਕਰਦੀ ਕਿਤੇ।
ਹੂੰ, ਨਾ। ਚੁਗਲੀਆਂ ਮੈਂ ਵੀ ਸੁਣਿਆ ਵਾ।
ਨਹੀਂ, ਮੇਰੀ ਗੱਲ ਸੁਣ, ਤੂੰ ਉਹਨੂੰ ਪੁੱਛੀ ਨਾ, ਮੈਂ ਤੈਨੂੰ ਇੱਕ ਗੱਲ ਦੱਸਦੀ ਆ।
ਹੂੰ ਹੂੰ।
ਤੇਰਾ ਵੀ ਨਾਂ ਲਾਉਂਦੀ ਸੀ।
ਕਾਹਦਾ?
ਨਹੀਂ, ਉਹ ਪਰਲੇ ਬੰਤੂ ਕੇ ਘਰੇ ਲੜਾਈ ਨੀ ਪੈ ਗਈ ਪਿੱਛੇ ਜੇ, ਉਹਨਾਂ ਦੀ ਨੂੰਹ ਭੱਜ ਗਈ ਸੀ।
ਹੂੰ, ਆਹੋ।
ਭੈਣੇ, ਤੇਰਾ ਨਾਂ ਲਾਉਂਦੀ ਸੀ ਪਾਸੋਂ।
ਓਏ ਹੋਏ, ਮੈਂ ਮੇਰੀ ਗੱਲ ਸੁਣ, ਮੈਂ ਤਾਂ ਕੁਛ ਹੋਰ ਸੁਣਿਆ।
ਆਂਦੀ ਸੀ। ਹਾਂ। ਨੀ ਕੀ?
ਏਦਾਂ ਤੇ ਤੇਰਾ ਨਾਂ ਵੀ ਲਾਉਂਦੀ ਸੀ।
ਆਏ ਨੀ, ਮੈਂ ਮਰ ਜਾ ਭੈਣ ਜੀ, ਮੈਂ ਨੀ ਏਦਾਂ।
ਫਲਾਨੇ ਕਿਆਂ ਦਾ ਬੁੱਢਾ ਜਿਹੜਾ।
ਨਾ ਭੈਣੇ, ਨਾ ਨਾ ਨਾ।
ਆਂਦੇ ਉਹ ਬੁੱਢੜੀ ਦੇ ਮਗਰ ਫਿਰਦਾ, ਤੇਰਾ ਨਾਂ ਲੈ ਕੇ ਆਂਦੇ।
ਹਾਂ, ਨੀ ਮੈਂ ਤੋਬਾ ਮੇਰਿਆ ਮਾਲਕਾ, ਤੋਬਾ।
ਹਾਂ ਭੈਣ ਜੀ, ਪੁੱਛੋ ਪੁੱਛੋ।
ਨੀ ਆਂਦੇ ਜਿਹਦੇ ਨਾਲ ਨਿਕਲ ਕੇ ਗਈ, ਉਹ ਤੁਹਾਡਾ ਉਹ ਤੁਹਾਡੇ ਘਰ ਉਹਦਾ ਆਉਣ ਜਾਣ ਬੜਾ ਹੀ ਬੰਦੇ ਦਾ, ਉਹਦੇ ਤੇ ਨਿਆਣੇ ਚਾਰ।
ਨਹੀਂ ਭੈਣਾ, ਉਹ ਤੇ ਸਾਡਾ ਨਾਂ ਤੇ ਇਹੋ ਲੱਗਦਾ ਵਾ ਤੇ ਸ਼ਾਇਦ ਅਸੀਂ ਕਢਾਤੀ ਆ।
ਹਾਏ ਹਾਏ, ਭਾਵੇਂ ਇੱਥੇ ਤੇਰਾ ਹੱਥ ਹੋਵੇ ਚਲਾਕੋ।
ਨਹੀਂ ਨਹੀਂ ਨੀ ਭੈਣੇ, ਤਕਾਲ ਸੰਧਿਆ ਦਾ ਵੇਲਾ ਈ ਓ।
ਹਾਂ, ਲੈ ਦੱਸ ਹਾਂ, ਕੁੜੀ ਤੇਰਾ ਐਵੇਂ ਹੀ ਨਾਮ ਰਾਤ ਆਈ।
ਆਹੋ। ਨੀ ਨਾ ਨਾ, ਮੈਂ ਕਿਤੇ ਲੋਕਾਂ ਨੂੰ ਪੀਟੀ ਊਸ਼ਾ ਬਣਾਉਂਦੀ ਫਿਰਦੀ ਆਂ।
ਆਹੋ ਭੈਣਾ, ਇਹ ਤੇ ਫਿਰ ਸ਼ਰਮ ਤੇ ਉਹਨੂੰ ਚਾਹੀਦੀ ਜਿਹੜੀ ਭੱਜ ਗਈ ਹੈ ਨਖੱਤੀ।
ਹਾਂ ਹਾਂ, ਨੀ ਤੂੰ ਤੇ ਮੈਨੂੰ ਤੇ ਨੀ ਨਖੱਤਿਆਂ ਦੀ ਓ, ਮੇਰੀ ਗੱਲ ਸੁਣੋ।
ਹਾਂ।
ਤੁਹਾਨੂੰ ਤੇ ਗੱਲਾਂ ਆਉਂਦੀਆਂ, ਤੈਨੂੰ ਵੀ ਆਉਂਦੀਆਂ, ਪਾਛੋ ਨੂੰ ਵੀ ਆਉਂਦੀਆਂ ਗੱਲਾਂ। ਤੇ ਮੇਰੀ ਇਹ ਗੱਲ ਸੁਣ, ਮੈਂ ਇਹ ਉਮਰੇ ਲੋਕਾਂ ਦੀਆਂ ਬੁੱਢੀਆਂ ਭਜਾਉਣ ਜਾਂਦੀ ਹਾਂ।
ਹਮ,
ਹੈਂ, ਮੈਂ ਤੇ ਉਹ ਦੁੱਖ ਸੁੱਖ ਸਾਰਿਆਂ ਦਾ ਪੁੱਛਦੀ ਫਿਰਦੀ, ਕਿਤੇ ਮੈਂ ਵੀ ਸਰਪੰਚਣੀ ਸੀ ਕਿਤੇ ਕਿਸੇ ਪਿੰਡ ਦੀ, ਹੈਂ।
ਹਾਂ ਨੀ ਭੈਣ। ਆਹੋ ਭੈਣ,
ਮੇਰਾ ਤੇ ਕਿਤੇ ਨਾਂ ਸੀ, ਪਰ ਗੱਲ ਤੇ ਇੱਥੇ ਆ ਕੇ ਮੁੱਕ ਜਾਂਦੀ। ਹੁਣ ਮੈਨੂੰ ਤੇ ਆਪ ਪੰਚਾਇਤਾਂ 'ਚ ਸੱਦ ਸੱਦ ਕੇ ਮੇਰੀ ਬੇਇੱਜ਼ਤੀ ਕਰਦੇ ਆ ਵੀ ਆਹ ਤੈਨੂੰ ਸਰਪੰਚੀ ਤੇਰੀ ਪੂਰੀ ਕਰਾਂ।
ਉਸ ਤਰ੍ਹਾਂ ਭੈਣ ਤੇਰੀ ਹੋਈ ਬੁਰੀ।
ਬਹੁਤ ਮਾੜੀ ਆ ਤੇ ਪਾਛੋ ਦਾ ਬਹਿ ਜੇ ਬੇੜਾ ਕਿਤੇ।
ਆਹੋ, ਨੀ ਇਹ ਬੜੀ ਚੁਗਲਖੋਰ ਜਨਾਨੀ ਭੈਣ।
ਪਾਛੋ ਨੇ ਤੇ ਜੀਣ ਜੋਗਾ ਨਹੀਂ ਇਹ ਪਾਛੋ ਦਾ, ਪਾਛੋ ਨੂੰ।
ਨੀ ਤੂੰ ਸਹੇਲੀ ਵੀ ਬੜੀ ਬਣ ਗਈ ਓ ਪਾਸੋਂ ਦੀ।
ਨਹੀਂ, ਪਾਛੋ ਨੂੰ ਆ ਲੈਂਦੇ ਹੋ ਨਾ, ਆਪਾਂ ਐਂ ਕਰਦੇ ਪਾਛੋ ਦੇ ਘਰ ਜਾ ਕੇ ਨਾ ਪਾਛੋ ਨੂੰ ਪੁੱਛਦੇ ਆ।
ਆਹੋ, ਦੋਵੇਂ ਪੁੱਛ ਕੇ ਆਈਏ।
ਆਹੋ, ਵੀ ਪਾਛੋ ਦੀ ਤੇ ਘੋੜੀ ਨਵਾ ਕੇ ਆਈਏ।
ਨੀ ਨਾਲ ਦੇ ਦੇ ਲਾਉਂਦੀ ਫਿਰਦੀ। ਸਹੀ ਗੱਲ ਕੁੜੇ, ਸੱਚੀ ਚਲਾਂ
ਆਹੋ, ਨੀ ਪਾਛੋ ਨੇ ਤੇ ਜੀਣਾ, ਆਹੋ।
ਵੇ ਇਹ ਜਿਹੜੀ ਪਾਛੋ ਆ ਨਾ, ਪਾਛੋ ਤੇ ਯਕੀਨ ਨਾ ਕਰੀ ਮਾਸਾ ਭੋਰਾ ਵੀ।
ਨਾ ਹਾਲ ਮੈਂ ਨੀ ਕਰਦੀ, ਮੈਨੂੰ ਬੜੀਆਂ ਗੱਲਾਂ ਤੇਰੇ ਖਿਲਾਫ ਦੱਸਦੀ ਆ।
ਆਹੋ, ਇਹ ਤਾਂ ਅੰਤਰੀ ਬੰਦਾ ਨੀ ਉਹ ਗੇਲੂ ਕਿਆਂ ਦਾ ਬੁੱਢਾ ਖਲੋਤਾ, ਮੈਂ ਤੇ ਪਾਣੀ ਪਾਣੀ ਹੋ ਗਈ।
ਹਾਏ ਹਨਾ, ਉਹ ਆਂਦਾ ਹੋਣਾ ਵਾ ਭਾਬੀ ਬੰਤੋ ਏਡੀ ਚਲਾਕ।
ਹਾਏ ਨੀ, ਤੇ ਇੰਨੀ ਸ਼ਰਮ ਆਏ। ਹੂੰ। ਹਾਏ ਨੀ ਭੈਣਾ, ਮੈਂ ਤਾਂ ਅੱਗੇ ਆਖਾਂ ਉਹ ਤੇ ਵਿਚਾਰਾ ਕੌੜਾ ਕੌੜਾ ਘੋਰੀ ਜਾਂਦਾ ਸੀ ਮੇਰੇ ਵੱਲ।
ਹਾਏ
ਮੈਂ ਹਾਂ ਇਹ ਕਿਹੜੇ ਤਰੀਕੇ ਨਾਲ ਘੂਰਦਾ ਈ ਬੁੱਢਾ।
ਹਾਂ, ਉਹ ਹੈ ਬੜਾ ਕੰਜਰ ਬੁੱਢਾ।
ਆਹੋ। ਹਾਂ, ਮੈਂ ਵੀ ਸੁਣਿਆ ਵਾ ਵੀ ਏਦਾਂ।
ਹਾਂ, ਆਂਦੇ ਬਹੁਤ ਕੰਜਰ ਬੁੱਢਾ ਵਾ।
ਆਹੋ, ਆਂਦੇ ਸੁਣ।
ਆਹ ਜਿਹੜੇ ਪਿਛਲੇ ਗਵਾਂਢੀ ਨੀ ਆ, ਉਹਨਾਂ ਦੇ ਘਰ ਬੜਾ ਆਉਂਦਾ ਜਾਂਦਾ ਈ ਓ।
ਆਹੋ। ਆਹੋ, ਆਂਦੇ ਇਹ ਉਮਰੇ ਸੁਰਮਾ।
ਆਂਦੇ ਸਾਗ ਬਣਾ ਬਣਾ ਦੇ ਦੂ ਕੇ ਜਾਂਦੇ ਉਹਨਾਂ ਦੇ ਘਰ ਕਿਤੇ ਕਈ।
ਹਾਏ ਨੀ ਨਹੀਂ, ਮੈਂ ਤੇ ਇਹ ਸੁਣਿਆ ਈ ਆ ਮਾਹਰ ਸੁਰਮਾ ਬੜਾ ਪਾਉਂਦਾ ਈ ਬੁੱਢਾ ਹੈ ਉਮਰੇ।
ਹਾਂ, ਚੌਰੇ ਨੂੰ ਕੁੜੇ ਅੱਗ ਲੱਗੀ ਇੰਨੀ ਉਮਰ ਹੀ, ਚੌਰਾ ਬੁੱਢਾ।
ਆਹੋ, ਬੁਲਟ ਵੀ ਚਲਾਉਂਦਾ ਈ ਨਾਲ।
ਲੈ ਹੈ ਗੋਲੀ ਵੱਜਣਾ ਇਹਨੇ ਇਹਨਾਂ ਦਿਨਾਂ ਚ ਕਿੱਥੇ ਜਾਣਾ ਹੀ ਹੈ।
ਆਹੋ। ਹਾਂ, ਕੀ ਪਤਾ। ਹੁਣ ਮੇਰੀ ਗੱਲ ਸੁਣ, ਹੁਣ ਆਉਂਦੀ ਆ ਨਾ ਪਾਛੋ, ਇੱਕ ਨਾ ਪਾਛੋ ਨੂੰ ਪੁੱਛ ਲਈਏ ਬਹਾ ਕੇ।
ਹਾਂ ਹਾਂ, ਪਰ ਨਾ ਭੈਣ ਮੁੜ ਕੇ ਭੱਜੀ ਨਾ, ਮੁੜ ਕੇ ਪੁੱਛਣਾ ਹੀ ਆ ਮੇਰੇ ਨਾਲ ਹੀ।
ਨਾ ਨਾ, ਨਹੀਂ ਨਹੀਂ, ਨਾ ਨਾ, ਤੂੰ ਖੜ ਜੀ ਨਾਲ ਮੇਰੇ।
ਨਹੀਂ, ਮੈਂ ਤੇਰੇ ਨਾਲ ਵਾਂ ਕਿ ਮੇਰੀ ਕੋਈ ਬੇਇੱਜ਼ਤੀ ਕਰ ਜੇਗੀ ਤੇ ਮੈਂ ਕਿਹਾ ਉਹਨੂੰ ਪੁੱਛਾਂ ਨਾ।
ਆਹੋ, ਤੈਨੂੰ ਆਹੋ ਕੁੜੀ ਦੱਸ ਐ ਉਮਰ ਕਿਹੋ ਜਿਹੇ ਨਾਲ ਆਉਂਦੀ ਤੇਰੇ।
ਤੋਬਾ ਤੋਬਾ, ਮੇਰਾ ਤੇ ਨਾਂ ਹੀ ਬਰਾਤਾ।
ਮੈਂ ਆ ਪਾਣੀ ਪਾਣੀ ਹੋ ਗਈ ਜਦੋਂ ਫਲਾਨੇ ਦਾ ਬੁੱਢਾ ਮੇਰੇ ਵੱਲ ਕੋੜਾ ਕੋੜਾ ਚੱਟਣ ਡਿਆ ਸੀ। ਮੈਂ ਕਹਿੰਦਾ ਹੋਵੇ ਕਢਾਉਣ ਵਾਲੀ ਇਹੋ ਹੀ।
ਹਾਂ, ਚੌਰਾ ਪਤਾ ਤੁਰਿਆ ਜਾਊਗਾ ਨਾ ਗਲੀ 'ਚ ਕੁੜੇ ਚਾਦਰਾ ਤਾਂ ਨਹੀਂ ਮੈਂ ਮਰ ਜਾਣੀ, ਤੋਬਾ ਤੋਬਾ, ਏ ਰੱਬਾ, ਨੀ ਕਿੱਥੇ ਲੇਖੇ ਦੇਣੇ ਕੁੜੇ ਹੈ ਨੀ।
ਆਹੋ। ਹਮ,
ਮੇਰੇ ਨੂੰਹ ਪੁੱਤ ਸੁਣਨਗੇ ਤੇ ਕੀ ਕਹਿਣਗੇ? ਨੀ ਮੇਰੇ ਮੁੰਡੇ ਨੇ ਤੇ ਮੈਨੂੰ ਘਰੋਂ ਕੱਢ ਛੱਡਣਾ ਨੀ, ਮੈਂ ਮਰ ਗਈ ਨੀ, ਮੇਰੇ ਨਾਲ ਏਡਾ ਤੇ ਉਹ ਕਰ ਗਈ ਨੀ।
ਕੀ ਪਤਾ।
ਗੋਲੀ ਵੱਜੇ ਪਾਸ਼ੋ ਤੈਨੂੰ, ਤੂੰ ਮੇਰਾ ਨਾਲ ਪਾਸ਼ੋ ਤੇਰਾ ਬਹਿ ਜੇ ਬੇੜਾ ਨੀ, ਮੇਰਾ ਨਾ ਏਡਾ ਵੱਡਾ ਨਾਂ ਲਾਇਆ ਨੀ, ਮੈਂ ਮਰ ਜਾ ਕੁੜੇ।
ਪਾਸੋਂ ਤੇ ਘਰ ਘਰ ਅੱਗ ਲ। ਹਮ,
ਮੈਂ ਮੁੰਡਾ ਕੀ ਆਖੂ ਮੈਨੂੰ? ਆਹ ਨੀ ਮੇਰਾ ਤੇ ਦਿਲ ਹੀ ਘਬਰਾਤਾ ਈ ਨੀ, ਮੇਰਾ ਦਿਲ ਕਾਹੂ ਮਾਹੂ ਕਰੀ ਜਾਂਦਾ ਨੀ, ਪਾਣੀ ਪੂਣੀ ਪਿਆ।
ਹਾਏ ਤੇ ਮੇਰੀ
ਹਾਏ ਨੀ ਮੈਂ ਮਰ ਜਾ ਭੈਣੇ।
ਹਾਏ ਨੀ ਕੀ ਕਰਦੀ ਪਿਆ ਪ- ਪਾਛੋ ਦਾ ਤੇ ਬੇੜਾ ਹੀ ਬਹਿ ਜਾਣਾ। ਪਾਛੋ ਨੇ ਮੇਰਾ ਨਾਂ ਲੈਤਾ ਉੱਥੇ, ਅਗਲਿਆਂ ਨੇ ਪੰਚਾਇਤ ਚ ਸੱਦ ਲਿਆ ਮੈਨੂੰ।
ਹਾਏ ਹਾਏ, ਹਾਂ ਬੂ ਨੀ ਤੇਰਾ ਬੇੜਾ ਤਰ।
ਹਾਂ, ਨੀ ਮੈਨੂੰ ਤੇ ਬੰਦਿਆਂ ਚ ਆਵੇ ਸ਼ਰਮ ਨੀ, ਆਖਣ ਇਹ ਬੁੱਢੜੀ ਜਿਹੜੀ ਛਾਲੇ ਪਾਉਂਦੀ ਫਿਰਦੀ ਆ।
ਹਾਏ ਨੀ ਭੈਣੇ, ਮੈਨੂੰ ਦੱਸਦਾ ਹੀ ਓਦਾਂ ਮੁੰਡੇ ਦਾ ਪਾਪਾ। ਹਾਏ ਨੀ ਤੇਰਾ ਨਾਂ
ਨੀ ਮੈਨੂੰ ਤੇ ਉਹ ਗੱਲਾਂ ਕੀਤੀਆਂ, ਮੈਂ ਤੇ ਸ਼ਰਮ ਚ ਡੁੱਬ ਮਰਨ ਵਾਲੀ ਗੱਲ ਹੋ ਗਈ।
ਲੈ ਭੈਣੇ।
ਆਂਦੇ ਵੀ ਉਹਦੀ ਫਲਾਣੇ ਦੀ ਨਹੁੰ ਕਢਾਉਣ ਚ ਹੱਥ ਮੇਰਾ।
ਆਹੋ
ਦੱਸੋ ਹੁਣ ਮੈਂ ਹੱਥ ਤੇ ਕਿਹੜਾ ਕੱਢ ਦੇਣਾ ਬੁੱਢੇ ਬਾਰੇ? ਮੈਂ ਲੋਕਾਂ ਦੀਆਂ ਬੁੱਢੀਆਂ ਭਜਾਉਣੀ ਹੈ?
ਹਾਂ, ਓਦਾਂ ਭੈਣ ਜੀ ਇੱਕ ਗੱਲ ਪੁੱਛਾਂ ਤੁਹਾਨੂੰ?
ਮੇਰੀ ਤੇ ਆਪ ਨੀ ਵੱਸਦੀ ਸੀ ਨਹੁੰ। ਓਹੋ।
ਭੈਣਾ ਗੱਲ ਪੁੱਛਾਂ ਇੱਕ?
ਹਾਂ।
ਗਲੀ 'ਚ ਤੁਰਿਆ ਜਾਵੇ ਉੱਥੇ ਪਰਸੋਂ ਕੁੜੇ, ਐਡਾ ਉੱਚਾ ਚਾਦਰਾ ਬੰਨਿਆ, ਲੈ ਦੱਸ ਚੌਰਾ ਮੁੰਡਾ ਕੁੰਡਾ ਬਣਿਆ ਫਿਰੇ ਕੁੜੇ ਨਖੱਤਾ, ਤੇ ਇੱਥੇ ਬੀਬੀਆਂ ਖਲੋਤੀਆਂ ਚਾਰ ਤੇ ਭੈਣਾ ਲਾਗੋਂ ਦੀ ਸਗੋਂ ਹੀ ਐ
ਅੱਛਾ। ਨੀ ਉਹ ਫੈਸ਼ਨ ਚ। ਆਹ ਨੀ। ਆਹੋ ਨੀ, ਮੈਂ ਤਾਂ ਸੁਣਿਆ ਵਾ, ਨਖੱਤਾ, ਜਦੋਂ ਦੀ ਉਹ ਜਦੋਂ ਦੀ ਉਹਦੀ ਬੁੱਢੜੀ ਮਰ ਗਈ ਆ ਨਾ, ਉਹ ਅੰਤਰਾ ਹਲਕਿਆ ਫਿਰਦਾ, ਹਲਕਿਆ।
ਭੜਕਾ ਕੇ ਹਾਂ, ਏਦਾਂ ਨਖੱਤਾ। ਤੂੰ ਨਾ ਗਾਂਹ ਦੱਸੀ ਮਾਂ, ਆਪਣਾ ਨਾ ਨਾਂ ਵਰਜੇ।
ਨਾ ਨਾ, ਪਾਛੋਂ ਨੂੰ ਨਾ ਦੱਸੀ।
ਪਾਸ਼ੋ ਨੂੰ ਨਹੀਂ ਦੱਸਣਾ, ਪਾਸ਼ੋ ਨੇ ਤੇ ਉਹਦੇ ਘਰ ਦੱਸ ਆਉਣੀ ਜਾ ਕੇ।
ਤਾਈਓ ਆਪਣੇ ਦਿਵਾਲੇ ਕਰਾ ਛੱਡਦੀ, ਤੇਰੇ ਤੇ ਵੀ ਪੰਚਾਇਤਾਂ ਬਿਠਾ ਦਿੰਦੀ ਓ। ਆ ਗਈ ਲੱਗਦਾ, ਆ ਗਈ, ਆ ਗਈ ਆ।
ਆ ਗਈ ਉਸੇ ਵੇਲੇ ਆ ਗਈ ਭੈਣਾ।
ਚੱਲ ਵੇ ਚੁੱਪ ਕਰ ਜਾ, ਆਪਾਂ ਪੁੱਛਦੇ ਆਂ।
ਮੇਰਾ ਨਾ ਨਾਂ ਲਈ ਕਿਸੇ ਗੱਲ। ਮੇਰਾ ਨਾਂ ਨਾ ਲਵੀਂ।
ਆਹੋ।
ਚੰਗਾ।
ਹਾਂ ਨੀ, ਮੇਰੀ ਗੱਲ ਸੁਣ, ਹੁਣ ਇਹਨੂੰ ਪੁੱਛ ਲੈਨੇ ਚੱਜ ਨਾਲ। ਨੀ ਪਹਿਲਾਂ ਮੈਨੂੰ ਤੇ ਇਹ ਦੱਸ ਪਾਛੋ, ਜਿਹੜੀ ਬੰਤੂ ਕੀ ਨਹੁੰ ਨਿਕਲੀ ਆ, ਉਹ ਨਾਂ ਕੌਣ ਲਾਉਂਦਾ? ਕੌਣ ਲਾਉਂਦਾ? ਤੂੰ ਦੱਸ ਦੇ ਹੁਣ ਮੈਨੂੰ।
ਤੂੰ ਦੱਸ ਦੇ।
ਮੇਰਾ ਨਾਂ ਲੱਗਦਾ ਵਾ ਨਾ ਕਿ ਬੰਤੂ ਕੀ ਨਹੁੰ ਭਜਾਤੀ ਮੈਂ। ਤੇ ਤੂੰ ਹੁਣ ਮੈਨੂੰ ਇਹ ਦੱਸ ਦੇ, ਮੈਂ ਕਿੱਥੇ ਬੱਸੇ ਛੱਡ ਕੇ ਆਈ ਹਾਂ ਕਿ ਪੀ ਪੀ ਤੇ ਚੜਾ ਕੇ ਆਈ ਹਾਂ? ਆਹੋ।
ਭੈਣ, ਤੇਰੇ ਹੁਣ ਕੀ ਜਵਾਬ?
ਹੂੰ।
ਮੈਂ ਤੇ ਉਧਰ ਗੁਆਂਢੀਆਂ ਕੋ ਹੋਰ ਕੁਛ ਸੁਣਿਆ ਕਿ ਤੂੰ ਬੜੀਆਂ ਗੱਲਾਂ ਕਰਦੀ ਆਂ।
ਆ ਹਾਏ ਨੀ ਮੈਂ ਮਰ ਜਾਂ।
ਉਹਦੀ
ਹੂੰ।
ਤੋਬਾ ਨੀ, ਜਿਹੜਾ ਕੋਈ
ਨਹੀਂ ਪਾਛੇ, ਤੂੰ ਇੱਕ ਗੱਲ ਦਾ ਤੇ ਜਵਾਬ ਦਿੰਦੀ ਨੀ ਆ, ਕਰਮਾਂ ਦਾ ਫਾਹ ਲੈ ਲੈਂਦੀ ਤੂੰ, ਤੂੰ ਸਾਰੇ ਪਾਸੇ ਲੱਤਾਂ ਅੜਾਈ ਰੱਖਦੀ ਆ।
ਗੱਲ ਨਹੀਂ ਆਉਂਦੀ।
ਨਾ।
ਉਹਦੀ ਤਾਂ ਨੀ ਜਵਾਬ ਦਿੰਦੀ ਗੱਲ ਦਾ ਤੇ ਮੇਰੇ
ਉਹਦੀ ਗੁਆਂਢਣ ਆਂਦੀ ਆ ਕਿ ਤੂੰ ਸਹੇਲੀ ਆ ਉਹਦੀ ਨੂੰਹ ਦੀ।
ਹੂੰ, ਲੈ ਭੈਣਾ, ਕਿੱਧਰ ਨੂੰ ਗੱਲ ਕਰ ਲਈ ਉਹ ਹੁਣ?
ਕਦੀ ਭੈਣਾ ਆਂਦੀਆਂ ਵਾ ਬੰਤੋ ਦੇ ਰਿਸ਼ਤੇਦਾਰ ਨੇ ਨਾ ਨਿਕਲ ਗਈ ਆਓ।
ਲੈ।
ਹੁਣ ਮੇਰੀ ਸਹੇਲੀ ਬਣਾ ਲਓ, ਗੋਡੇ ਮੱਥੋਂ ਮੇਰੇ ਸਿਰ ਤੇ ਰੱਖ, ਇੱਥੇ ਰੱਖੋ ਸਾਰੀਆਂ ਹੀ ਗੱਲਾਂ।